ਉਦੋਂ ਤੱਕ ਨਹੀਂ ਤੂੰ ਮਿਲ ਸਕਦਾ। ਅਸੀਂ ਸਾਰਾ ਕੁਝ ਕੀਤਾ, ਅਸੀਂ ਲਾ ਸਿਰਾ ਦਿੱਤਾ। ਜੇ ਕੌਮ ਨੇ ਲੰਗਰ ਛਕਾਇਆ ਤਾਂ ਲੰਗਰ ਦੀਆਂ ਧੁੰਮਾਂ ਉਸ ਹੱਦ ਤੱਕ ਪਈਆਂ ਵੀ ਕਰ ਕਮਾਲ ਦਿੱਤੀ ਅਸੀਂ ਲੋਕਾਂ ਨੇ, ਕਰ ਕਮਾਲ ਦਿੱਤੀ। ਅਸੀਂ ਇਸ ਢੰਗ ਦੇ ਨਾਲ ਲੰਗਰ ਲਾਏ। ਤੇ ਜੇ ਅਸੀਂ ਕੁਝ ਹੋਰ ਗੁਰਦੁਆਰੇ ਬਣਾਏ ਤਾਂ ਗੁਰਦ ਬਣਾਏ ਬਾਈ ਬਣਾ ਕੇ ਆਪਾਂ ਲਾ ਸਿਰਾ ਦਿੱਤਾ। ਪਰ ਗੌਰ ਕਰਿਓ ਸੰਗਤ ਜੀ, ਜਿਹੜੀਆਂ ਆਪਣਾਪਨ ਸੀਗਾ ਨਾ, ਆਪਣਾ ਜਿਹੜੀ ਸਾਡੀ ਆਪਣੀ ਚੀਜ਼ ਸੀਗੀ, ਆਪਣੀ ਸਾਡੀ ਆਈਡੀਓਲੋਜੀ, ਉਹਨੂੰ ਅਸੀਂ ਨਹੀਂ ਮੰਨ ਸਕੇ। ਕੀਤਾ ਅਸੀਂ ਬਹੁਤ ਕੁਝ ਹੈ ਉਹਦੇ ਲਈ, ਉਹਨੂੰ ਨਹੀਂ ਆਪਾਂ ਮੰਨ ਸਕੇ। ਜਿਵੇਂ ਮਹਾਰਾਜ ਕਹਿੰਦੇ ਆ ਨਾ ਵੀ ਜੋ ਪਰਾਇਓ ਸੋਈ, ਵੀ ਜੋ ਕੁਝ ਪਰਾਇਆ ਉਹਨੂੰ ਤੂੰ ਆਪਣਾ ਕਰਕੇ ਬੈਠਾ। ਅੱਛਾ, ਜਦੋਂ ਹੁਣ ਸਾਡੇ ਘਰਾਂ ਦੇ ਵਿੱਚੋਂ ਕੋਈ ਬਜ਼ੁਰਗ ਅਕਾਲ ਚਲਾਣਾ ਕਰ ਜਾਂਦਾ ਤਾਂ ਆਉਂਦੇ ਸਾਲ ਅਸੀਂ ਭਾਈ ਜੀ ਨੂੰ ਕਹਿੰਦੇ ਆ ਵੀ ਭਾਈ ਜੀ ਸਾਡੇ ਘਰ ਨਾ ਤੁਸੀਂ ਪੰਜ ਸਿੰਘ ਪ੍ਰਸ਼ਾਦਾ ਛਕਣ ਆਇਓ। ਬੁਲਾਉਂਦੇ ਆ ਕਿ ਨਹੀਂ ਬੁਲਾਉਂਦੇ ਆਪਾਂ? ਹੁਣ ਮੈਂ ਪਹਿਲਾਂ ਬੇਨਤੀ ਕਰਦੇ ਹਾਂ, ਮੈਂ ਇਹ ਗੱਲ ਨਹੀਂ ਕਹਿਣ ਜਾ ਰਿਹਾ ਵੀ ਸਾਨੂੰ ਸਿੰਘਾਂ ਨੂੰ ਪ੍ਰਸ਼ਾਦਾ ਨਹੀਂ ਛਕਾਉਣਾ ਚਾਹੀਦਾ, ਪਰ ਕੀ ਉਹ ਸਿਰਫ ਪ੍ਰਸ਼ਾਦਾ ਹੀ ਛਕਣ ਆਉਣਗੇ? ਇਹ ਗੱਲ ਨਾਲ ਲਾ ਲਓ। ਕੀ ਗੁਰੂ ਸਾਹਿਬ ਨੇ ਉਹਨਾਂ ਦੀ ਲੰਗਰ ਛਕਣ ਦੀ ਡਿਊਟੀ ਲਾਈ ਹੈ ਜਾਂ ਤੁਹਾਡੀ ਲੰਗਰ ਛਕਾਉਣ ਦੀ ਡਿਊਟੀ ਲਾਈ ਹੈ? ਕੀ ਗੁਰੂ ਸਾਹਿਬ ਨੇ ਡਿਊਟੀ ਨਹੀਂ ਲਾਈ ਵੀ ਬਹਿ ਕੇ ਸਿੱਖੀ ਸਿੱਖਿਆ ਗੁਰ ਵਿਚਾਰ? ਉਹ ਜਿਹੜੇ ਪੰਜ ਸਿੰਘ ਆਏ ਤੁਹਾਡੇ ਘਰ, ਉਹਨਾਂ ਨਾਲ ਤੁਹਾਡੇ ਬੱਚਿਆਂ ਦੇ ਅਲੱਗ ਸਵਾਲ ਹੋਵਣ, ਪਰਿਵਾਰ ਦੇ ਅਲੱਗ ਸਵਾਲ ਹੋਵਣ, ਹਰ ਉਹਨਾਂ ਦੇ ਸਵਾਲਾਂ ਦਾ ਸੈਸ਼ਨ ਹੋਣਾ ਚਾਹੀਦਾ ਵੀ ਭਾਈ ਜੀ ਤੁਸੀਂ ਪ੍ਰਸ਼ਾਦਾ ਛਕਣ ਆਉਣਾ, ਤੁਹਾਡੇ ਨਾਲ ਬਹਿ ਕੇ ਸਾਡਾ ਪੂਰਾ ਪਰਿਵਾਰ ਡਿਸਕਸ ਕਰੇਗਾ, ਅਸੀਂ ਗੁਰਬਾਣੀ ਦੀ ਗੱਲ ਕਰਾਂਗੇ ਤੁਹਾਡੇ ਨਾਲ। ਪਰ ਮੈਨੂੰ ਤੇ ਹੈਰਾਨਗੀ ਹੁੰਦੀ ਹੈ ਵੀ ਭਾਈ ਵੀ ਜਦੋਂ ਸਾਡੇ ਘਰ ਆਉਂਦੇ ਨਾ, ਅੱਛਾ ਜਰਾ ਸਟਾਰ ਸਪੋਰਟਸ ਲਗਾਓ, ਕ੍ਰਿਕਟ ਕਾ ਮੈਚ ਆ ਰਹਾ ਹੈ, ਮਤਲਬ ਕਮਾਲ ਹੱਦ ਹੋ ਗਈ। ਉਹ ਆਏ ਤਾਂ ਇੱਥੇ ਸੀਗੇ ਤੁਹਾਡੇ ਘਰ ਵਿੱਚ ਪ੍ਰਚਾਰ ਕਰਨ, ਔਰ ਉਹ ਆ ਕੇ ਕੀ ਕਰ ਰਹੇ? ਕ੍ਰਿਕਟ ਦਾ ਮੈਚ ਦੇਖ ਰਹੇ ਨੇ। ਔਰ ਦੁਹਾਈ ਰੱਬ ਦੀ ਵੀ ਅੱਗੋਂ ਜਿੱਦਾਂ ਦੀ ਕੋਕੋ ਦੇ ਉਦਾਂ ਦੀ ਕੋਕੋ ਦੇ ਬੱਚੇ ਨਿਕਲੇ। ਉਹ ਵੀ ਲੋਕ ਇੱਦਾਂ ਨੇ ਵੀ ਉਹਨਾਂ ਨੇ ਪ੍ਰਸ਼ਾਦਾ ਛਕਾਇਆ, ਕੋਈ ਗੁਰਬਾਣੀ ਦੀ ਗੱਲ ਨਹੀਂ ਹੋਈ, ਕੋਈ ਗੁਰਬਾਣੀ ਦੀ ਗੱਲ ਨਹੀਂ। ਤੇ ਫਿਰ ਅਸੀਂ ਕਿਹਾ ਕੀ ਭਲਾ, ਲੈ ਅਸੀਂ ਕਿਹੜਾ ਸ਼ਰਾਧ ਮਨਾਉਂਦੇ ਹਾਂ, ਅਸੀਂ ਕਿਹੜਾ ਕਦੀ ਸ਼ਰਾਧ ਮਨਾਇਆ, ਸਾਡਾ ਤੇ ਸ਼ਰਾਧ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ, ਅਸੀਂ ਤੇ ਸ਼ਰਾਧ ਕਦੀ ਮਨਾਇਆ ਹੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਸ਼ਰਾਧ ਦਾ। ਭਲਾ ਫਿਰ ਸ਼ਰਾਧਾਂ ਵਾਲੇ ਦਿਨਾਂ ਵਿੱਚ ਪੰਜ ਪਿਆਰੇ ਤੁਹਾਨੂੰ ਕਿਉਂ ਯਾਦ ਆਉਂਦੇ ਆ? ਕੀ ਸ਼ਰਾਧਾਂ ਵਿੱਚ ਹੀ ਪੰਜ ਪਿਆਰਿਆਂ ਦੀ ਸ਼ਖਸੀਅਤ ਸਾਨੂੰ ਆਨਲਾਈਨ ਨਜ਼ਰ ਆਉਂਦੀ ਹੈ? ਉਸ ਤੋਂ ਅੱਗੇ ਪਿੱਛੇ ਕਦੀ ਨਹੀਂ, ਉਸ ਤੋਂ ਪਹਿਲਾਂ ਕਦੀ ਨਹੀਂ। ਤੇ ਸ਼ਰਾਧ ਮਨਾਉਣਾ ਕੀ ਤੁਹਾਡੀ ਆਪਣੀ ਐਕਟੀਵਿਟੀ ਹੈ? ਇਹ ਪਿਆਰਿਓ ਤੁਹਾਡੀ ਆਪਣੀ ਐਕਟੀਵਿਟੀ ਨਹੀਂ ਹੈਗੀ। ਇਹ ਤਾਂ ਬ੍ਰਾਹਮਣ ਸੀਗਾ, ਉਹਨੇ ਕਿਹਾ ਵੀ ਤੁਹਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਮੁਕਤੀ ਦੇ ਵਾਸਤੇ ਤੁਸੀਂ ਉਹਨਾਂ ਨੂੰ ਪ੍ਰਸ਼ਾਦ ਸਾਨੂੰ ਛਕਾਓ, ਸਾਨੂੰ ਮਿਲੇਗਾ ਉਹਨੂੰ, ਮਿਲੇਗਾ ਉਹਨੂੰ। ਉਹ ਬ੍ਰਾਹਮਣ ਕਹੀ ਜਾਂਦਾ ਵੀ ਜਿਹੜਾ ਮਾਸ ਖਾਣਾ ਉਹ ਪਾਪ ਆ, ਪਰ ਬਲੀ ਦਿਓ ਫਿਰ ਕੋਈ ਪਾਪ ਨਹੀਂ ਹੈਗਾ, ਬਲੀ ਦੇ ਦਿਓ ਫਿਰ ਭਾਵੇਂ ਫਿਰ ਕੋਈ ਪਾਪ ਨਹੀਂ ਹੈਗਾ। ਨਾਲੇ ਕਹੀ ਜਾਂਦਾ ਪਾਪ ਹੈ। ਉਹਦੀ ਪਾਰਦਰਸ਼ਤਾ ਦੇਖੋ, ਉਹਦੀ ਸ਼ੈਤਾਨੀ ਪਕੜੋ ਕਿੱਦਾਂ ਦੀ ਹੈ। ਤੇ ਗੁਰੂ ਨੇ ਭਲਾ ਕੀ ਕਿਹਾ? ਮਹਾਰਾਜ ਨੇ ਕਿਹਾ ਵੀ ਪੰਡਤ ਮੁੱਲਾ ਛਾਡੇ ਦੋ ਹਮਰਾ ਝਗੜਾ ਰਹਾ ਨਾ ਭਲਿਓ। ਇਹ ਪੁਆੜਾ ਤੇ ਹੀ ਪਾ ਕੇ ਖੜੀ ਆਈਡੀਓਲੋਜੀ। ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਪੰਜਾਂ ਨੂੰ ਛੱਡ ਕੇ ਭਾਵੇਂ ਪੰਜ ਲੱਖ ਨੂੰ ਪ੍ਰਸ਼ਾਦਾ ਛਕਾਓ, ਇਹ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਡਰ ਦੇ ਵਿੱਚ ਨਹੀਂ। ਹੱਥੋਂ ਦੇ ਕੇ ਭਲਾ ਮਨਾਏ ਭਾਈ ਗੁਰਦਾਸ ਜੀ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ। ਅੱਜ ਪ੍ਰੋਮਿਸ ਕਰੋ ਗੁਰੂ ਦੇ ਨਾਲ ਵੀ ਅਸੀਂ ਗੁਰੂ ਸਾਹਿਬ ਸ਼ਰਾਧ ਨਹੀਂ ਮਨਾਉਂਦੇ, ਸਾਡਾ ਸ਼ਰਾਧਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਆਪਾਂ ਸ਼ਰਾਧ ਨਹੀਂ ਮਨਾਵਾਂਗੇ। ਪਰ ਹੁੰਦਾ ਕੀ ਹੈ, ਚਲੋ ਕੋਈ ਗੱਲ ਨਹੀਂ ਮਨਾ ਲਓ, ਗੁਆਂਢੀਆਂ ਨੇ ਵੀ ਤਾਂ ਮੰਗਾਇਆ ਹੀ ਆ ਪੰਜ ਭਾਈਆਂ ਨੂੰ, ਸਾਨੂੰ ਕੀ ਪ੍ਰੋਬਲਮ ਆ, ਗੁਆਂਢੀ ਕੀ ਕਹਿਣਗੇ, ਲੈ ਇਹਨਾਂ ਦਾ ਬਜ਼ੁਰਗ ਪਿਛਲੇ ਸਾਲ ਗੁਜ਼ਰ ਗਏ, ਇਹਨਾਂ ਨੇ ਤਾਂ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਹੀ ਨਹੀਂ ਛਕਾਇਆ, ਪੰਜਾਂ ਨੂੰ ਪ੍ਰਸ਼ਾਦਾ ਨਹੀਂ ਛਕਾਇਆ। ਨਹੀਂ ਸੰਗਤ ਜੀ, ਫਿਰ ਬਾਰ-ਬਾਰ ਬੇਨਤੀ ਕਰ ਰਿਹਾ, ਮੈਂ ਪ੍ਰਸ਼ਾਦਾ ਛਕਾਉਣ ਉੱਤੇ ਉਟੰਕਣ ਨਹੀਂ ਕਰ ਰਿਹਾ, ਮੈਂ ਤੇ ਉਸ ਵਿਚਾਰਧਾਰਾ ਨੂੰ ਕਨਵਰਟ ਕਰਨ ਲਈ ਕਹਿ ਰਿਹਾ ਵੀ ਇਹ ਤੁਹਾਡੇ ਵਿੱਚ ਬ੍ਰਾਹਮਣਵਾਦ ਆ, ਵੀ ਬ੍ਰਾਹਮਣ ਦੀ ਚਲਾਈ ਹੋਈ ਮੱਤ ਦੇ ਮੁਤਾਬਕ ਅਸੀਂ ਪ੍ਰਸ਼ਾਦਾ ਛਕਾਉਂਦੇ ਹਾਂ ਉਹਨਾਂ ਨੂੰ, ਉਹਦੇ ਮੁਤਾਬਕ। ਸਤਿਗੁਰੂ ਭਲੀ ਕਰੇ ਵੀ ਅਸੀਂ ਉਸ ਬ੍ਰਾਹਮਣ ਨੂੰ ਸਮਝ ਲਈਏ। ਅੱਜ ਉਹ ਬ੍ਰਾਹਮਣ ਜਿਹੜਾ ਹੈ ਨਾ, ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ। ਪੜ੍ਹ ਪੁਸਤਕ ਸੰਧਿਆ, ਸੰਧਿਆ ਵੇਲੇ ਉਹ ਪੁਸਤਕ ਪੜ੍ਹਦਾ ਹੈ। ਪੜ੍ਹ ਪੁਸਤਕ ਸੰਧਿਆ ਬਾਦੰ, ਫਿਰ ਬਾਦੰ ਬੋਲਦਾ ਹੈ। ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ, ਸਿਲ ਮਤਲਬ ਪੱਥਰ, ਪੱਥਰ ਨੂੰ ਪੂਜਦਾ ਹੈ। ਸਿਲ ਪੂਜਸ ਬਗਲ ਸਮਾਦੰ, ਬਗਲੇ ਵਰਗੀ ਸਮਾਧੀ ਲਾਉਂਦਾ ਹੈ। ਜੇ ਜਾਣਸ ਬ੍ਰਹਮੰ ਕਰਮੰ ਸੰਪੂਰਨਤਾ ਉੱਤੇ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਗੁਰਬਾਣੀ, ਗੁਰੂ ਨੇ ਬਾਣੀ ਵਿੱਚ ਇਹ ਗੱਲ ਕਹਿ ਦਿੱਤੀ ਵੀ ਬ੍ਰਾਹਮਣ ਆਹ ਕੰਮ ਕਰਦਾ ਹੈ। ਅੱਜ ਮਾਫ ਕਰਿਓ, ਅੱਜ ਬ੍ਰਾਹਮਣ ਨਾ ਤੇ ਤੁਹਾਡੇ ਕੋਲ ਪੁਸਤਕ ਲੈ ਕੇ ਬੈਠਾ, ਪੁਸਤਕ ਲੈ ਕੇ ਨਹੀਂ ਬੈਠਾ ਹੋਇਆ, ਨਾ ਉਹ ਧੋਤੀ ਲਾ ਕੇ ਬੈਠਾ। ਗੱਜ ਸਾਢੇ ਤੈ ਤੈ ਧੋਤੀਆਂ। ਵੈਸੇ ਆਮ ਪੜ੍ਹਦੇ ਹਾਂ ਜੀ ਬੋਲ ਆਪਾਂ ਕਿ ਨਹੀਂ ਪੜ੍ਹਦੇ ਹਾਂ ਵੀਰੋ, ਕਿ ਨਹੀਂ ਆਪਾਂ ਪੜ੍ਹਦੇ? ਕਿਉਂਕਿ ਇੱਦਾਂ ਦੇ ਬੋਲ ਤਾਂ ਆਮ ਬੋਲੇ ਨਹੀਂ ਜਾਂਦੇ, ਨਹੀਂ ਜੀ ਬਾ ਮਿੱਠੇ ਮਿੱਠੇ ਜਿਹਾ ਕਰਕੇ ਚਲੋ ਕੰਮ ਪਰੇ ਕੀਤਾ ਜਾਂਦਾ, ਆਮ ਤੌਰ 'ਤੇ ਇੱਦਾਂ ਹੀ ਕੀਤਾ ਜਾਂਦਾ ਹੈ।
ਭਾਈ ਜੀ ਵੀ ਇਤਿਆਦਿਕ ਜਿਹੜੇ ਪ੍ਰਚਾਰਕ ਸ਼੍ਰੇਣੀ ਹੈ, ਉਹ ਆਮ ਤੌਰ ਤੇ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਕੇ ਨਾ ਤੇ ਗੋ ਬੈਕ ਹੋ ਜਾਂਦੇ ਨੇ। ਇਸੇ ਕਰਕੇ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਬੁਲਾਓ। ਜਦੋਂ ਪਹਿਲਾਂ ਤੁਸੀਂ ਲੈਟਰ ਲਿਖ ਕੇ ਕਹੋਗੇ ਨਾ ਪੰਜਾਂ ਪਿਆਰਿਆਂ ਨੂੰ, ਪੰਜ ਭਾਈ ਨੂੰ, ਸਿੰਘਾਂ ਨੂੰ, ਵੀ ਸਾਡੇ ਆ ਪੰਜ ਦਸ ਕੁ ਸਵਾਲ ਆ, ਅਸੀਂ ਇਹਨਾਂ ਦੀ ਨਾਲ ਵਿਚਾਰ ਕਰਨੀ ਹੈ, ਉਹਨਾਂ ਨੇ ਕਹਿਣਾ ਜੀ ਚਲੋ ਆਪਾਂ ਅਗਲੇ ਦਿਨ ਆਉਂਦੇ ਹਾਂ। ਕਹਿਣਗੇ, ਪੱਕਾ ਕਹਿਣਗੇ ਤੁਹਾਨੂੰ, ਇੱਕ ਵਾਰ ਕਰਕੇ ਜ਼ਰੂਰ ਵੇਖਿਓ ਤੁਸੀਂ। ਉਹਨਾਂ ਨੂੰ ਲਿਖ ਕੇ ਕਹਿ ਦਿਓ ਵੀ ਨਾਲੇ ਜੇ ਆਪਾਂ ਨਾਸ਼ਤਾ ਕਰਾਂਗੇ ਤੇ ਨਾਸ਼ਤੇ ਤੋਂ ਪਹਿਲਾਂ ਪੰਜ ਸਵਾਲ ਤੇ ਨਾਸ਼ਤੇ ਤੋਂ ਬਾਅਦ ਪੰਜ ਸਵਾਲ, ਆਹ ਸਾਡਾ ਵਿਚਾਰ ਆ। ਫਿਰ ਦੇਖੋ ਕਿੰਨੇ ਕੁ ਆਉਂਦੇ ਨੇ ਤੁਹਾਡੇ ਕੋਲੋਂ ਕਹੇ ਜਾਂਦੇ ਭਾਈ ਜੀ, ਕਿੰਨੇ ਕੁ ਆਉਣਗੇ ਤੁਹਾਡੇ ਕੋਲ? ਮੈਨੂੰ ਤਾਂ ਲੱਗਦਾ ਵੀ ਨਹੀਂ ਆਉਣਗੇ। ਉਹ ਕਹਿਣਗੇ ਸਾਨੂੰ ਤੇ ਅਚਾਰ ਨਾਲੇ ਪ੍ਰਸ਼ਾਦਾ ਵਧੀਆ ਲੱਗਦਾ ਵੀ ਇਹ ਕਿਹੜਾ ਕੰਮ ਆ ਗਿਆ ਵੀ ਵਿੱਚੋਂ ਬਹਿ ਕੇ ਗੁਰਮਤਿ ਦੀ ਗੱਲ ਕਰੀਏ ਆਪਾਂ। ਹੁਣ ਜਿਹੜਾ ਬ੍ਰਾਹਮਣ ਆ, ਉਹ ਪੰਡਤ ਜਿਹੜਾ ਆ, ਉਹ ਬੋਦੀ ਰੱਖ ਕੇ ਨਹੀਂ ਆਉਂਦਾ, ਨਹੀਂ ਰੱਖ ਕੇ ਆਉਂਦਾ। ਮੈਂ ਸਪਸ਼ਟ ਬੇਨਤੀ ਕਰਾਂ, ਹੁਣ ਉਹ ਐਸੇ ਲਿਬਾਸ ਵਿੱਚ ਆ ਕੇ ਬਹਿੰਦਾ ਇੱਥੇ, ਐਦਾਂ ਦੇ ਲਿਬਾਸ ਵਿੱਚ ਉਹ ਕਨਵਰਟ ਕਰ ਗਿਆ ਆਪਣੇ ਆਪ ਨੂੰ, ਐਦਾਂ ਕੇ ਬਹਿੰਦਾ, ਐਦਾਂ ਦੀ ਉਹਨੇ ਪੱਗ ਬੰਨੀ ਹੁੰਦੀ ਹੈ, ਆਈਡੀਓਲੋਜੀ ਉਹੀ ਪ੍ਰੈਜ਼ੈਂਟ ਕਰਦਾ ਆ, ਬਿਲਕੁਲ ਹੂ ਬਹੂ ਉਹਨੇ ਉਹ ਗੱਲ ਕਰਨੀ ਹੁੰਦੀ ਹੈ। ਤੇ ਅਸੀਂ ਕੀ ਕਹਿੰਦੇ ਆ, ਇਹ ਜੀ ਗੁਰਮਤਿ ਦਾ ਪ੍ਰਚਾਰ ਹੈ, ਹਾਂਜੀ ਬੜਾ ਵਧੀਆ ਹੈ, ਬਹੁਤ ਵਧੀਆ ਹੈ। ਉਹ ਪਰਾਈ ਚੀਜ਼ ਨੂੰ ਅਸੀਂ ਆਪਣੀ ਆਈਡੀਓਲੋਜੀ ਮੰਨ ਲਿਆ। ਸ਼ਰਾਧ ਮਨਾਉਣਾ ਇਹ ਸਿੱਖ ਦਾ ਕੰਮ ਬਿਲਕੁਲ ਨਹੀਂ ਹੈ। ਸ਼ਰਾਧ ਮਨਾਉਣਾ ਕੀ ਹੈ? ਸਿੱਖ ਦਾ ਕੰਮ ਸੰਗਤ ਜੀ ਨਹੀਂ ਹੈ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਬਈ ਜੀਵਤ ਪਿਤਰ ਨਾ ਮਾਨੈ ਕੋ ਮੂਏ ਸਰਾਧ ਕਰਾਹੀ। ਇੱਕ ਵੀ ਗੱਲ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਗੁਰਬਾਣੀ ਤੋਂ ਆਪਾਂ ਆਸੇ-ਪਾਸੇ ਨਾ ਕਰੀਏ, ਬਾਕੀ ਭੁੱਲਣ ਅੰਦਰ ਸਭ ਕੋ ਵਾਲੀ ਗੱਲ। ਜੀਵਤ ਪਿਤਰ ਨਾ ਮਾਨੈ ਕੋ ਮੂਏ ਸਰਾਧ ਕਰਾਹੀ, ਗੁਰਬਾਣੀ। ਬਈ ਜਿਉਂਦਿਆਂ ਜੀ ਤੇ ਤੂੰ ਪਿਤਰਾਂ ਨੂੰ ਮੰਨਿਆ ਕੋਈ ਨਾ, ਜਦੋਂ ਜਿਉਂਦੇ ਸੀਗੇ ਉਦੋਂ ਨਹੀਂ ਤੂੰ ਮੰਨਿਆ, ਪਰ ਜਦੋਂ ਮਰ ਗਏ ਉਦੋਂ ਕੀ ਕੀਤਾ? ਉਹਨਾਂ ਦੇ ਨਾਮ ਉੱਤੇ ਤੂੰ ਉਹਨਾਂ ਦਾ ਨਾਮ ਵਰਤ ਕੇ ਆਪਣੇ ਆਪ ਨੂੰ ਬਹੁਤ ਵਧੀਆ ਨਾ ਮੁਹੱਲੇ ਵਿੱਚ ਵੀ ਸਰਦਾਰ ਜੀ ਬਹੁਤ ਚੰਗੇ ਨੇ, ਪੰਜਾਂ ਨੂੰ ਨਾਲੇ ਪ੍ਰਸ਼ਾਦਾ ਛਕਾਇਆ, ਪੂਰੇ ਮੁਹੱਲੇ ਨੂੰ ਵੀ ਇਨਵਾਈਟ ਕੀਤਾ ਹੋਇਆ ਸੀ ਇਹਨਾਂ ਨੇ, ਸਿਰਫ ਆਪਣੀ ਹਉਮੈ ਨੂੰ। ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ, ਗੁਰੂ ਤੇ ਤੁਹਾਨੂੰ ਵਾਰ-ਵਾਰ ਕਹਿੰਦਾ। ਮੈਂ ਤੇ ਬੜੀ ਵਾਰੀ ਬੇਨਤੀ ਕਰਦਾ ਹੁੰਨਾ ਵੀ ਗੁਰੂ ਨੇ ਤੇ ਸਾਰਾ ਕੁਝ ਤੁਹਾਨੂੰ ਦੇ ਦਿੱਤਾ, ਸਾਰਾ ਕੁਝ ਦੇ ਦਿੱਤਾ। ਦੁਨੀਆ ਦਾ ਦਿਖਾ ਲਓ ਕਿਹੜਾ ਗੁਰੂ ਹੈ ਜਿਹਨੇ ਆਪ ਆਪਣੇ ਪੁੱਤ ਨੂੰ ਤੋਰਿਆ ਹੋਵੇ ਵੀ ਜਾ ਜਾ ਕੇ ਇਹਨਾਂ ਦੀ ਖਾਤਰ ਤੂੰ ਸ਼ਹੀਦ ਹੋ ਜਾ। ਦੇਖੋ ਨਾ ਇਤਿਹਾਸ ਦੇ ਜਿਹੜੇ ਬੋਲ ਜਦੋਂ ਪੜ੍ਹਦੇ ਆ, ਸਾਡਾ ਕਿਉਂ ਸੀਨਾ ਨਹੀਂ ਖੌਲਦਾ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਗੁਰਬਾਣੀ ਨਹੀਂ ਹੈਗੀ, ਕਵੀ ਦੀ ਲਿਖੀ ਹੋਈ ਬੋਲ ਨੇ। ਇਨ ਪੁੱਤਰਨ ਕੇ ਸੀਸ ਪਰ, ਇਹਨਾਂ ਪੁੱਤਰਾਂ ਤੋਂ, ਇਹ ਇਨ ਪੁੱਤਰਨ ਕੌਣ ਨੇ ਭਲਾ ਜੀ? ਕੀ ਅਸੀਂ ਹੋਵਾਂਗੇ ਸ਼ਰਾਧ ਮਨਾਉਣ ਵਾਲੇ? ਕੀ ਅਸੀਂ ਹੋਵਾਂਗੇ ਹੱਥਾਂ ਵਿੱਚ ਮੌਲੀਆਂ ਬੰਨਣ ਵਾਲੇ? ਰਾਤੀ ਮੈਂ ਬੱਚਿਆਂ ਨੂੰ ਵੇਖਿਆ, ਨਾਲੇ ਢੋਲਕੀ ਖੜਕ ਰਹੀ ਸੀ ਤੇ ਨਾਲ ਨਾਲ ਮੌਲੀ ਵੀ ਡਾਂਸ ਕਰਦੀ ਪਈ ਸੀ।
ਦੱਸੋ ਜੀ ਹੁਣ ਭਲਾ ਉਹ ਤਾਨ ਕਿਵੇਂ ਤਾਨ ਗੁਰੂ ਨੂੰ ਕਬੂਲ ਹੋਏਗੀ? ਤੇ ਹੈਗੇ ਆਪਾਂ ਪੁੱਤ ਸਰਦਾਰਾਂ ਦੇ, ਪਰ ਹੱਥ ਤੇ ਰਾਜ ਕਿਹਦਾ ਆ? ਬ੍ਰਾਹਮਣ ਦਾ। ਹੱਥ ਬਾਂਹ ਕਿਹਨੂੰ ਫੜਾਈ ਹੋਈ ਹੈ? ਬ੍ਰਾਹਮਣ ਨੂੰ। ਤੇ ਪੜ੍ਹਨਾ ਕੀ ਆਪਾਂ? ਰਾਜ ਕਰੇਗਾ। ਤੇ ਉਹ ਤੁਹਾਡੀ ਬਾਂਹ ਦੇ ਬੱਚੇ ਦੀ ਬਾਂਹ ਤੋਂ ਤਾਂ ਬਾਹਮਣ ਬੈਠਾ ਰਾਜ ਕਰਦਾ। ਘਰ ਦੇ ਬਾਹਰ ਅਸੀਂ ਨਜ਼ਰ ਵੱਟੂ ਲਾਇਆ ਹੁੰਦਾ, ਲੱਗਾ ਹੁੰਦਾ ਕਿ ਨਹੀਂ? ਉੱਥੇ ਰਾਜ ਕਿਹਦਾ ਜੀ ਭਲਾ? ਉੱਥੇ ਰਾਜ ਕਿਹਦਾ ਹੋ ਗਿਆ? ਉੱਥੇ ਰਾਜ ਬ੍ਰਾਹਮਣ ਦਾ ਹੈ। ਉਹ ਮੈਂ ਬੇਨਤੀ ਕੀਤੀ ਵੀ ਸਰੀਰ ਕਰਕੇ ਥੋੜ੍ਹੀ ਆਉਂਦਾ ਤੁਹਾਡੇ ਕੋਲ, ਨਾ ਨਾ ਨਾ, ਉਹਦੀ ਆਈਡੀਓਲੋਜੀ ਤੁਹਾਡੇ ਵਿੱਚ ਆ ਰਹੀ ਹੈ। ਉਹ ਆਪਣੇ ਆਪ ਪਾਰਦਰਸ਼ੀ ਹੈ, ਨਜ਼ਰ ਨਹੀਂ ਆਉਂਦਾ ਤੁਹਾਨੂੰ, ਪਰ ਕੰਮ ਅਸੀਂ ਉਹਦੇ ਵਾਲਾ ਹੀ ਕਰਦੇ ਪਏ ਹਾਂ। ਜਿਹੜਾ ਕੰਮ ਆ ਨਾ, ਕੰਮ ਆਪਾਂ ਦੁਹਾਈ ਰੱਬ ਦੀ, ਕਮਾਲ ਦੀ ਗੱਲ ਹੈ ਵੀ ਜਿਹੜੀ ਕੌਮ ਅਬਦਾਲੀ ਕੋਲੋਂ ਨਹੀਂ ਡਰਦੀ, ਜਿਹੜੀ ਕੌਮ ਜ਼ਕਰੀਆ ਖਾਨ, ਵਜ਼ੀਰ ਖਾਨ ਉਹਦੇ ਕੋਲੋਂ ਨਹੀਂ ਡਰਦੀ, ਜਿਹੜੀ ਕੌਮ ਦੀ ਸਿਕਿਉਰਿਟੀ, ਜਿਹੜੀ ਕੌਮ ਨੂੰ ਸਿਕਿਉਰ ਕਰਨ ਲਈ ਗੁਰੂ ਨੇ ਸ਼ਬਦ ਦਿੱਤਾ, ਅੱਜ ਉਸ ਕੌਮ ਦੇ ਪੈਰੋਕਾਰ ਸਿਕਿਉਰ ਪਤਾ ਕਦੋਂ ਹੁੰਦੇ ਨੇ? ਮਤਲਬ ਆਪਣੀ ਉਹਨਾਂ ਦੀ ਜ਼ਿੰਦਗੀ ਪਤਾ ਕਦੋਂ ਵਧੀਆ ਹੁੰਦੀ ਹੈ? ਜਦੋਂ ਘਰ ਦੇ ਬਾਹਰ ਨਾ ਪੰਜ ਸੱਤ ਰੁਪਏ ਦੀਆਂ ਮਿਰਚਾਂ ਟੰਗ ਲੈਣ, ਉਦੋਂ ਕਹਿੰਦੇ ਵੀ ਲੈ ਹੁਣ ਸਿਕਿਉਰਿਟੀ ਵਧੀਆ ਹੋਈ ਹੈ, ਹੁਣ ਗੱਲ ਵਧੀਆ ਬਣੀ ਹੈ। ਉਹ ਪ੍ਰਿਥਵੀ ਟੂ ਪ੍ਰਿਥਵੀ ਮਜ਼ੈਲਾਂ ਬਣਾ ਗਏ ਤੇ ਅਸੀਂ ਹਜੇ ਫਿਰ ਨਿੰਬੂ ਅਚਾਰ ਟੰਗੀ ਫਿਰਦੇ ਹਾਂ ਵੀ ਹੁਣ ਸਾਡੀ ਸਿਕਿਉਰਿਟੀ ਬਣੇਗੀ। ਭਲਾ ਦੁਨੀਆ ਦੇ ਕਿਸੇ ਬਾਰਡਰ ਦੇ ਉੱਤੇ ਟੰਗੀਆਂ ਹੋਈਆਂ ਜੀ ਮਿਰਚਾਂ ਕਿ ਨਹੀਂ? ਦੱਸੋ ਜੇ ਟੰਗੀਆਂ ਨਾ ਦੱਸੋ, ਉੱਥੇ ਤੋਪਾਂ ਰੱਖੀਆਂ ਨੇ ਉਹਨਾਂ ਨੇ।